ਟੇਪ ਦੇ ਦੇ।
ਕਿਹੜੀ ਟੇਪ ਆ?
ਇੰਨੀ ਕੁ ਚਾਹੀਦੀ ਆ।
ਹੈ ਨਹੀਂ ਟੇਪ ਕਿੱਥੇ?
ਅੱਡੇ ਮੈਂ ਕਹੀ ਜਾਂਦੀ ਆ ਤਾਏ ਕੋਲੇ ਆ।
ਕਿਹੜੀ ਟੇਪ? ਕਾਲੀ ਪਈ ਹੋਣੀ।
ਹੂੰ।
ਕਾਲੀ।
ਕਾਲੀ ਚਾਹੀਦੀ ਹੈਗੀ ਆ।
ਤੇ ਹੁਣ ਬਾਰੀਕ ਪਈ ਉੱਥੇ ਬਾਹਰਲੀ ਚ। ਹੈਲੋ, ਹੈਲੋ, ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ YouTube family ਦੇ? ਤੇ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਕਮੈਂਟ ਜ਼ਰੂਰ ਕਰਿਓ ਵੀ ਕਿੱਥੋਂ ਕਿੱਥੋਂ ਲਾਈਵ ਤੇ ਜੁੜੇ ਹੋ, ਕਿਹੜੀ ਜਗ੍ਹਾ ਤੋਂ ਜੁੜੇ ਹੋ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਆਪਾਂ ਜਿਹੜੀ ਨਿੰਮ ਪੱਟਤੀ ਆਹ ਸੀਗੀ 50-60 ਸਾਲ ਪੁਰਾਣੀ ਨਿੰਮ ਜਿਹੜੀ ਐਤਕੀਂ ਹਰੀ ਨਹੀਂ ਹੋਈਗੀ ਤੇ ਇਹ ਜਿਹੜੀ ਸੁੱਕ ਗਈ ਸੀਗੀ ਜਿਵੇਂ, ਇਸ ਕਰਕੇ ਆਪਾਂ ਇਹ ਪੱਟਤੀ। ਲਗਭਗ 50-60 ਸਾਲ ਪੁਰਾਣੀ। ਥੱਲੇ ਨੂੰ ਵੀ ਹੁੰਦੀ ਮੂਲੀ ਇਹਦੀ।
ਅਜੀਬ ਦੁਨੀਆ ਦਾ।
ਬਣ ਗਿਆ ਵਲੌਗ ਕਿ ਨਹੀਂ?
ਬਣੀ ਜਾਂਦਾ, ਰਾਤ ਨੂੰ ਬਣਾਵਾਂਗੇ ਜੋੜ ਕੇ ਸਾਰਾ। ਟੋਟੇ ਜਿਹੇ ਬਣਾਏ ਆ।
ਹੁਣ ਕੀ ਡਿਮਾਂਡ ਕੀਤਾ?
ਜੋੜ ਕੇ, ਆਵਾਜ਼ ਭਰ ਕੇ ਫੇਰ।
45 ਲੱਖ ਰੁਪਏ ਜਿੱਦਾਂ ਤੁਸੀਂ ਕਿਹਾ ਬੜੀ ਮੁਸ਼ਕਿਲ ਦੇ ਨਾਲ, ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ? ਅਸੀਂ ਕਹੀ ਜਾਂਦੇ ਹਾਂ ਵੀ।
ਬੜੀ ਔਖੀ ਘੜੀ ਹੈ ਕਿਉਂਕਿ ਇੱਕ ਪੂਰਾ ਪੈਸਾ, ਪੂਰੀ ਜ਼ਿੰਦਗੀ ਦੀ ਕਮਾਈ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇੱਕ ਟਾਈਮ ਹੈ 45 ਲੱਖ ਬਹੁਤ ਥੋੜਾ ਨਹੀਂ ਹੁੰਦਾ।
ਹੂੰ ਕੀ ਆ?
ਹਾਂਜੀ, ਬਹੁਤ ਹੈ 45 ਲੱਖ ਵੀ, ਹੁਣ ਕਿੱਥੋਂ ਜੋੜਾਂਗੇ ਇੰਨਾ ਰੁਪਈਆ?
45 ਲੱਖ ਕਿੱਥੋਂ ਜੋੜਨਾ ਹੈ?
ਕੀ ਕਰਾਂਗੇ, ਕੀ ਜਵਾਬ ਦਿਆਂਗੇ? ਜਿੱਥੋਂ ਚੁੱਕੇ ਨੇ, ਕੀ ਜਵਾਬ ਦਿਆਂਗੇ?
ਕਾਹਦੇ ਚ ਡਾਲਿਆ 45 ਲੱਖ? ਅਮਰੀਕਾ ਵਾਲਾ?
ਹੂੰ। ਆਹ ਜਿਹੜਾ ਚੰਦ ਭਾਨ ਚੱਲੀ ਜਾਂਦਾ ਕੰਮ ਉਹਦਾ ਕਿਵੇਂ ਸਿਸਟਮ?
ਪਤਾ ਨਹੀਂ ਕੀ, ਵੇਖੀ ਨਹੀਂ ਖਬਰ ਖੋਰ ਮੈਂ ਯਾਰ, ਵਾਹਵਾ ਭੈਣ ਤਕੜਾ ਕੰਮ ਸੀ।
ਐਸਐਸਪੀ ਵੱਲ ਦਿਖਾ
ਕੀ ਚੱਕਰ ਆ? ਉਹ ਆ ਹੈਂ,
ਫਿਰ
ਅਜੇ ਚੱਲੀ ਜਾਂਦਾ।
ਹੂੰ।
ਇਹਦਾ ਤੇ ਨੇੜੇ ਹੀ ਹੈ ਆਪਣੇ ਚੰਦ ਭਾਣ ਤਾਂ ਆ ਰਿਹਾ ਹੈ ਭੈਣ।
ਹੂੰ।
ਆਹੋ, ਤਾਂ ਹੀ ਕਹਿਣਾ ਤਾਂ ਨੇੜੇ ਹੀ ਆ।
ਭਾਈ ਉਹ ਦੂਜੇ ਕੋਲ ਕਿੱਧਰ ਭਾਈ ਪੂਰਾ।
ਹੋਰ ਕੀ ਆ, ਬਾਹਲਾ ਕੰਮ ਸਾਲਾ।
ਉਹ ਸੱਤ ਜਾਂ ਨਾ ਜੈਤੋ ਕੋਲ
ਆਹ ਲਾਈਵ ਕਿੱਥੋਂ ਦਾ ਚੱਲਦਾ?
ਪਤਾ ਨੀ ਕਿਹੜੇ ਪਿੰਡ ਦੀ ਖਬਰ ਆ।
ਹੈਂ?
ਪਤਾ ਨਹੀਂ, ਹਜੇ ਤਾਂ ਲਿਖਿਆ ਨਹੀਂ। ਉਹ ਜਲੰਧਰ ਕੀ ਆ?
ਹੋਏ ਹੈ ਤੇ ਉਹਨਾਂ ਕੋਲ ਜਾਣਾਂਗੇ ਕਿ ਕਿਵੇਂ ਵਾਪਰੀ ਹੈ ਉਹਨਾਂ ਦੀ ਗੱਡੀ ਜਿਹੜੀ ਕਿੱਥੇ ਪਹੁੰਚਦੀ ਪਈ ਹੈ।
ਜਲੰਧਰ। ਜਲੰਧਰ।
ਮੈਂ ਕਹੂੰਗਾ ਕਿ ਨੇੜੇ ਆ ਜਾ ਨਾਲ ਗੱਲਬਾਤ ਕਰ ਪਾਈਏ ਕਿ
ਤੇ ਤਾਂ ਲਿਖਿਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣ ਭਰਾ ਵੀਰਾਂ ਨੂੰ ਜੀ। ਅੱਜ ਦਾ ਜੋ ਵਿਸ਼ਾ ਹੈ, ਅੱਜ ਦਾ ਵਿਸ਼ਾ ਜੀ ਲੁਟੇਰੇ, ਜੋ ਆਨਲਾਈਨ ਸਕੈਮਰ ਹੈ ਜੀ। ਅੱਜ ਸਾਡੇ ਪਾਸਪੋਰਟ।
ਹੈਲੋ।
ਫੇਰ ਠੀਕ ਆ।
ਪੈਨ ਕਿਵੇਂ ਲੈ ਜਾਊਂਗਾ ਇੱਕ ਹੱਥ ਨਾਲ? ਹੂੰ।
ਤੇ ਇੱਥੋਂ ਤਾਂ ਭਲਾ 12 ਕਿਲੋਮੀਟਰ ਜਾਵੇ।
ਹੈਲੋ। ਬਸ ਇੱਕ ਹੱਥ ਨਾਲ।
ਹੂੰ, ਇੰਨਾ ਭੈੜਾ ਨੀ।
ਚਾਹ ਪੀਓ ਬਈ ਚਾਹ, ਨਿੰਮ ਪੱਟਣ ਵਾਲਿਓ ਬਈਓ। ਮੈਂ ਕਰ ਲੋਟ ਹੜਾ।
ਹੁਣ ਉਰਾ ਕਰਕੇ ਸੰਗਲ ਜਾਣ ਦੇ। ਓਏ ਅੰਦਰ ਮਾਰ ਲਾ, ਹਾਂ ਅੰਦਰ ਉਰਾ ਕਰ ਲੈ ਸੰਗਲ। ਹਾਂ ਜਾਣ ਦੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਜਾਣ ਦੇ, ਧੱਕ ਦੇ ਥੱਲੇ। ਹਾਂ ਥੱਲੇ ਧੱਕ ਕੇ ਸੰਗਲ ਉਰਾ ਕਰ ਲਾ, ਥੱਲੇ ਕਰ ਥੱਲੇ। ਹਾਂ ਸਹੀ ਹੈ, ਸਹੀ ਸਹੀ ਹੈ, ਪਿੱਛੇ ਖਿੱਚ ਲੈ ਪਿੱਛੇ।
ਹਾਂ, ਵੱਢਣ ਵਾਲੇ ਹੋਣੇ ਆ ਨਾ, ਵਾਹੁਣ ਵਾਲੇ ਤੇ ਲਿਆਊਗੀ।
ਥੱਲੇ ਵੀ ਆ।
ਅੱਛਾ, ਇੱਧਰ ਇੱਥੇ।
ਹਾਂ, ਥੱਲੇ ਵੀ ਆ, ਨਿਕਲ ਜਾਵੇ ਨਾ ਤੇ ਸਾਰਾ ਹੀ ਸੌਖਾ ਹੋ ਜਾਣਾ ਕੰਮ।
ਹੂੰ। ਹਨਾ, ਮਿੱਟੀ ਨਿਕਲ ਗਈ ਹੇਠੋਂ, ਵੱਢਿਆ ਜਾਊਗਾ ਇਹਦੇ ਨਾਲ।
ਹੈਂ?
ਇਹਦੇ ਨਾਲ ਵੱਢਿਆ ਜਾਊਗਾ ਜਾਂ ਮਿੱਟੀ ਨਿਕਲ ਗਈ ਆ ਹੇਠੋਂ।
ਨਹੀਂ, ਥੱਲੇ ਵੱਢਿਆ ਨਹੀਂ ਜਾਣਾ ਗਾ।
ਅੱਛਾ।
ਤੇ ਬਾਹਰ ਨਾਲ ਹੀ ਲੋਟ ਆਊਗਾ ਮਾੜਾ ਜਿਹਾ। ਜੇ ਝੜ ਗਿਆ ਫਿਰ ਦੂਜਾ ਤਾਂ ਸੌਖਾ ਝੜ ਜਾਣਾ।
ਹੂੰ। ਆਹੋ, ਜਦੋਂ ਉੱਤੋਂ ਵਿਹਲਾ ਹੋ ਗਿਆ ਤਾਂ ਫਿਰ ਤਾਂ।
ਹਾਂ।
ਦਾਸ ਦੇ ਆਦਾ ਲੰਗਰ ਲਾਇਆ ਜੀ, ਜੋ ਜੋ ਵੀਰ ਭੈਣ ਭਰਾ ਛਕੇ, ਵਾਹਿਗੁਰੂ ਜੀ ਦਾ ਨਾਮ ਜਪੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਮੰਮਾ ਜੀ, ਦਾਦਾ ਜੀ, ਦਾਦਾ ਜੀ, ਨਾਨਾ ਜੀ।
ਵੀ ਆ ਯਾਰ, ਜਿਹੜੇ ਜ਼ਿਆਦਾ ਗੰਦ ਜਿਹਾ ਪਾਉਂਦੇ ਕੁੜੀ ਆ, ਕਿੰਨੇ ਬਲੌਗ ਬਲੂਗ ਵੀ ਕਰਦੇ ਉਹਨਾਂ ਦੇ ਹਨਾ।
ਤਾਂ ਹੀ ਤਾਂ ਪਾਉਂਦੇ ਆ, ਜ਼ਿਆਦੇ ਚੱਲਦੇ ਆ ਉਹ, ਦੋ ਦੁਨੀਆਂ ਵੇਹਣ ਗਈ ਉਹ ਆ। ਤਾਂ ਹੀ ਤਾਂ ਨਾ, ਤਾਂ ਹੀ ਤਾਂ ਉਹੋ ਜਿਹੇ ਬਣਾਉਂਦੇ ਜ਼ਿਆਦੇ, ਦੁਨੀਆਂ ਵੇਂਹਦੀ ਉਹੋ ਜਿਹੇ ਲੋਕ।
ਹੈਂ? ਪ੍ਰੋਡਿਊਸਰ ਦਾ ਕੁੜੀ ਆ ਵਾ ਕਿੰਨਾ ਚੱਲਿਆ, ਪ੍ਰੋਡਿਊਸਰ ਦਾ ਕਿੰਨਾ ਦਾ ਹੀ ਫੋਲੋਅਰ ਬੰਦਾ।
ਹੂੰ। ਪਤਾ ਨੀ ਕਿੰਨਾ ਗਾ, ਤਾਂ ਹੀ ਤਾਂ ਚੱਲਦੇ ਆ ਜ਼ਿਆਦੇ। ਤਾਂ ਹੀ ਤਾਂ ਪਾਉਂਦੇ ਆ, ਆਉਣ ਵਾਲੇ ਟਾਈਮ 'ਚ ਇਹੀ ਕੰਮ ਰਹਿ ਜਾਣਾ ਬਸ।